ਇਹ ਸੜਕ ਜਦ ਤੋਂ ਬਣੀ ਹੈ, ਮਟੀਰੀਅਲ ਵੀ ਘੱਟ ਥਾ ਇਹਦੇ ਅੰਦਰ ਔਰ ਇਹ ਬਣੀ ਉਖੜਦੀ ਚਲੀ ਗਈ। ਬਾਰਾਂ ਸਾਲ ਬਾਅਦ ਹੁਣ ਇਹਦੇ ਭਾਗ ਜਾਗੇ ਹੈ ਸੜਕ ਦੇ। ਔਰ ਅਸੀਂ ਇਹਨਾਂ ਦੇ, ਅਨਮੋਲ ਗਗਨ ਜੀ ਦੇ, ਬਹਾਦਰ ਜੀ ਦੇ, ਸਾਰਿਆਂ ਦੇ, ਜਿੰਨੇ ਵੀ ਸਾਨੂੰ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ ਕਿ ਇਹ ਕੰਮ ਸ਼ੁਰੂ ਕਰਵਾ ਰਹੇ ਹੈ। ਹੱਥ ਜੋੜ ਦਾਂਗੇ ਵੀ ਬਸ ਵੋਟਾਂ ਪੈ ਲੀਆਂ ਪਹਿਲਾਂ, ਹੁਣ ਹੁਣ ਤਾਂ ਹੁਣ ਤਾਂ ਜਿਹੜਾ ਕੰਮ ਕਰੂਗਾ ਉਹਨੂੰ ਵੋਟ ਦੇਵਾਂਗੇ।
ਕੁਰਾਲੀ ਦੇ ਸਿੰਘਪੁਰਾ ਰੋਡ ਨੂੰ ਲੈ ਕੇ ਕਾਫੀ ਦੇਰ ਤੋਂ ਸਿਆਸਤ ਚੱਲ ਰਹੀ ਸੀ। ਇਸ ਸਿਆਸਤ ਨੂੰ ਹੁਣ ਅੱਜ ਆਮ ਆਦਮੀ ਪਾਰਟੀ ਵੱਲੋਂ ਰੋਕ ਦਿੱਤਾ ਗਿਆ ਹੈ। ਅਤੇ ਹੁਣ ਅੱਜ ਤੋਂ ਇਸ ਸੜਕ ਦਾ ਬਣਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਣ। ਇਹ ਤਸਵੀਰਾਂ ਕੁਰਾਲੀ ਦੇ ਸਿੰਘਪੁਰਾ ਰੋਡ ਦੀਆਂ, ਜਿਸ ਨੂੰ ਕਿ ਬਣਾਉਣ ਦਾ ਕੰਮ ਅੱਜ ਤੋਂ ਸ਼ੁਰੂ ਕਰ ਦਿੱਤਾ ਗਿਆ। ਯੋਧਾ ਮਾਨ ਵੱਲੋਂ ਅੱਜ ਇਸ ਦਾ ਉਦਘਾਟਨ ਕੀਤਾ ਗਿਆ। ਯੋਧਾ ਮਾਨ ਜੋ ਕਿ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਪਿਤਾ ਹਨ, ਉਹਨਾਂ ਵੱਲੋਂ ਇਹ ਉਦਘਾਟਨ ਕੀਤਾ ਗਿਆ ਅਤੇ ਹੁਣ ਇਸ ਸੜਕ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ ਹੈ। ਕੀ ਕਹਿਣਾ ਇਸ ਮੌਕੇ ਯੋਧਾ ਮਾਨ ਦਾ ਅਤੇ ਕੀ ਕਹਿਣਾ ਹੈ ਕੌਂਸਲਰ ਹੈਪੀ ਦਾ ਅਤੇ ਚੇਅਰਮੈਨ ਮਾਰਕੀਟ ਕਮੇਟੀ ਜੋ ਕਿ ਹਰੀਸ਼ ਰਾਣਾ ਨੇ, ਬਹਾਦਰ ਸਿੰਘ ਓਕੇ ਜੋ ਕਿ ਕੌਂਸਲਰ ਨੇ, ਜੋ ਕਿ ਕਾਫੀ ਦੇਰ ਤੋਂ ਯਤਨ ਕਰ ਰਹੇ ਸਨ ਕਿ ਇਹ ਸੜਕ ਬਣਾਈ ਜਾਵੇ ਅਤੇ ਹੁਣ ਸੜਕ ਬਣਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਅੱਗੇ ਦੱਸਿਓ ਕਿ ਕਿੰਨਾ ਕੁ ਫਾਇਦਾ ਹੋਵੇਗਾ ਅਤੇ ਜੋ ਅੱਗੇ ਦੀ ਸੜਕ ਹੈ ਉਹ ਉਸ ਦਾ ਕੰਮ ਵੀ ਜਲਦ ਹੁਣ ਸ਼ੁਰੂ ਹੋਵੇਗਾ। ਕਾਫੀ ਵਕਤ ਤੋਂ ਸਮੱਸਿਆ ਸੀਗੀ ਸਿੰਘਪੁਰਾ ਰੋਡ ਦੀ ਤੇ ਅੱਜ ਹੁਣ ਸਮੱਸਿਆ ਲਗਭਗ ਖਤਮ ਦਿਖਾਈ ਦੇ ਰਹੀ ਹੈ ਤੇ ਕੰਮ ਸ਼ੁਰੂ ਹੋਇਆ ਹੈ। ਕੀ ਕਹਿਣਾ ਚਾਹੁੰਦੇ ਹੋ ਸਰ ਇਸ ਜੋ ਉਦਘਾਟਨ ਕੀਤਾ ਅੱਜ?
ਦੇਖੋ, ਇਹ ਵੈਸੇ ਤਾਂ ਜਿਹੜਾ ਬਹੁਤ ਵੱਡਾ ਉਪਰਾਲਾ, ਮੈਂ ਤਾਂ ਵਿਸ਼ੇਸ਼ ਤੌਰ ਤੇ ਪਹਿਲਾਂ ਵੀ ਕਹਿ ਕੇ ਚੁੱਕਿਆ ਸਾਰੀ ਪਬਲਿਕ ਨੂੰ, ਜਿਹੜਾ ਪ੍ਰੈਸ ਵੱਲੋਂ ਕੁਰਾਲੀ ਦੀ ਵੱਲੋਂ ਇਹ ਲਗਾਤਾਰ ਮੰਗ ਕੀਤੀ ਗਈ, ਜ਼ਿਆਦਾਤਰ ਇਹਨਾਂ ਦੀ ਬਦੌਲਤ ਹੀ ਬਹੁਤ ਵੱਡਾ ਮੈਂ ਪਹਿਲਾਂ ਧੰਨਵਾਦ ਕਰਦਾ ਪ੍ਰੈਸ ਕੁਰਾਲੀ ਦਾ। ਤੇ ਫਿਰ ਸਾਡੀ ਟੀਮ ਹੈ ਜਿਹੜੀ ਅਨਮੋਲ ਗਗਨ ਮਾਨ ਟੀਮ ਹੈ, ਬਹਾਦਰ ਸਿੰਘ ਜੀ ਨੇ ਆ, ਸਾਡੀ ਬੀਬੀ ਧਨੌੜਾ ਜੀ ਖੜੇ ਹੈ ਤੇ ਸਾਡੇ ਜਿਹੜੇ ਹੈ ਚੇਅਰਮੈਨ ਸਾਹਿਬ ਹਰੀਸ਼ ਰਾਣਾ ਜੀ, ਅਰੋੜਾ ਜੀ, ਅਸ਼ਵਨੀ ਜੀ, ਆਪਣੇ ਜਿਹੜੇ ਇੱਥੋਂ ਐਮ ਸੀ ਨੇ ਸਾਡੇ ਹੈਪੀ ਜੀ, ਖੁਸ਼ ਖੁਸ਼ਵੀਰ ਹੈਪੀ ਜੀ, ਇਹ ਸਾਰੀ ਜਿਹੜੀ ਟੀਮ ਹੈ ਸਾਡੀ, ਬਹੁਤ ਵੱਡਾ ਮਤਲਬ ਕਿ ਯੋਗਦਾਨ ਹੈ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਕੰਮ ਕਰਦੀ ਹੈ ਤੇ ਜਿਹੜਾ ਵੀ ਇਹ ਕਹਿੰਦੇ ਨੇ ਉਹ ਕੀਤਾ ਜਾਂਦਾ। ਉਸ ਤੋਂ ਬਾਅਦ ਮੈਂ ਈਓ ਸਾਹਿਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਸੜਕ ਅੰਡਰ ਪਹਿਲਾਂ ਪੀ ਡਬਲਯੂ ਡੀ ਸੀ, ਔਰ ਜਿਨ੍ਹਾਂ ਕਰਕੇ ਇਹਨਾਂ ਨੇ ਜਿਹੜਾ ਪਹਿਲਾਂ ਇਹ ਦੋ ਕਿਲੋਮੀਟਰ ਦੇ ਕਰੀਬ ਪੱਚੀ ਲੱਖ ਦਾ ਜਿਹੜਾ ਐਸਟੀਮੇਟ ਪ੍ਰੋਗਰਾਮ ਹੈ, ਇਹ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਅੱਗੇ ਅਸੀਂ ਮੰਡੀ ਬੋਰਡ ਨੂੰ ਕਹਿ ਰਹੇ ਹਾਂ, ਇਹ ਲਗਾਤਾਰ ਲੰਮੀ ਸੜਕ ਜਿਹੜੀ ਕਰ ਦਿੱਤੀ ਜਾਊਗੀ ਕੜੂਏ ਤੱਕ। ਤੇ ਇਸ ਕਰਕੇ ਅੱਜ ਇਹਦੀ ਜਿਹੜੀ ਹੈ ਸ਼ੁਰੂਆਤ ਹੈ, ਤੁਹਾਡੇ ਜਿਹੜੀ ਪ੍ਰੈਸ ਦੀ, ਲੋਕਾਂ ਦੀ, ਸਾਰਿਆਂ ਦੀ ਬਦੌਲਤ ਇਹ ਹੋਈ ਹੈ। ਤੇ ਮੈਂ ਦੁਬਾਰਾ ਫੇਰ ਸਾਰੇ ਜਿਹੜੇ ਸਾਡੇ ਸਾਥੀ ਖੜ੍ਹੇ ਹੈ, ਬੇਟੀ ਅਨਮੋਲ ਗਗਨ ਮਾਨ ਦੀ ਜਿਹੜੀ ਟੀਮ ਖੜ੍ਹੀ ਹੈ ਪੂਰੀ ਦੀ ਪੂਰੀ, ਇਹਦਾ ਧੰਨਵਾਦ ਕਰਦਾ ਜਿਹੜੇ ਲਗਾਤਾਰ ਕੰਮ ਕਰ ਰਹੇ।
ਸਰ, ਇਹ ਸੜਕ ਕਿੱਥੋਂ ਤੱਕ ਸ਼ੁਰੂ ਕਿੱਥੋਂ ਸ਼ੁਰੂ ਹੋਣੀ ਹੈ ਤੇ ਕਿੱਥੇ ਤੱਕ ਬਣਨੀ ਹੈ ਜੀ, ਤੇ ਅਗਲੀ ਜਿਹੜੀ ਸੜਕ ਹੈ ਉਹਦਾ ਕਦੋਂ ਕੰਮ ਸ਼ੁਰੂ ਹੋ ਸਕਦਾ ਹੈ ਜੀ?
ਨਹੀਂ, ਅਗਲੀ ਸੜਕ ਦਾ ਅਸੀਂ ਪਾਇਆ ਹੋਇਆ ਤੇ ਇਹ ਤਕਰੀਬਨ ਜਿਹੜਾ ਦੋ ਕਿਲੋਮੀਟਰ ਦਾ ਸ਼ਹਿਰ ਸ਼ਹਿਰ ਦੇ ਵਿੱਚ ਦੀ ਜਿੰਨਾ ਹੈਗਾ ਮਿਊਨਿਸਪਲ ਏਰੀਆ ਜਿਹੜਾ ਹੋਇਆ, ਉਹਦਾ ਅੱਜ ਸ਼ੁਰੂਆਤ ਹੋ ਰਹੀ ਹੈ।
ਵਾਰਡ ਨੰਬਰ ਬਾਰਾਂ ਦੀ ਹੱਦ ਤੱਕ।
ਸਰ, ਕੀ ਕਹਿਣਾ ਚਾਹੁੰਦੇ ਹੋ? ਖੁਸ਼ਵੀਰ ਹੈਪੀ ਇਸ ਵਾਰਡ ਤੋਂ ਕੌਂਸਲਰ ਹੈ, ਕਾਫੀ ਉਹਨਾਂ ਵੱਲੋਂ ਵੀ ਜਿਹੜੀ ਹੈ ਤੁਹਾਡੀ ਤੁਹਾਡੇ ਕੋਲ ਫਰਮਾਇਸ਼ ਕੀਤੀ ਗਈ ਸੀ ਕਿ ਸੜਕ ਨੂੰ ਬਣਾਇਆ ਗਿਆ ਤੇ ਲੋਕ ਵੀ ਕਾਫੀ ਚਾਹੁੰਦੇ ਸੀਗੇ ਜੀ।
ਬਿਲਕੁਲ ਬਿਲਕੁਲ, ਖੁਸ਼ਵੀਰ ਹੈਪੀ ਜਿਹੜਾ ਲਗਾਤਾਰ ਸਾਡੇ ਨਾਲ ਜੁੜਿਆ ਰਹਿੰਦਾ, ਇਹ ਲਗਾਤਾਰ ਡਿਮਾਂਡ ਕਰਦਾ ਰਹਿੰਦਾ ਵੀ ਮੇਰੇ ਜਿਹੜੇ ਵਾਰਡ ਦਾ ਜਿਹੜਾ ਕੰਮ ਹੈ, ਬਾਰਾਂ ਨੰਬਰ ਵਾਰਡ ਹੈ ਨਾ, ਬਾਰਾਂ ਨੰਬਰ ਵਾਰਡ ਦੇ ਕੰਮਾਂ 'ਚ ਅਸੀਂ, ਕਿਉਂਕਿ ਇਸ ਵਾਰਡ ਦੀ ਹਾਲਤ ਮੇਰਾ ਖਿਆਲ ਹੈ ਸ਼ਹਿਰ 'ਚ ਸਭ ਤੋਂ ਮਾੜੀ ਸੀ ਜਿਹੜਾ ਅਸੀਂ ਦੇਖਿਆ ਸੀ, ਤੇ ਸਾਡੀ ਹੁਣ ਕੋਸ਼ਿਸ਼ ਹੈ ਵੀ ਇਸ ਵਾਰਡ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ।
ਬਾਰਾਂ।
Thank you ਸਾਹਿਬ। ਸੜਕ ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਤੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਕਿਸ ਤਰ੍ਹਾਂ ਸੜਕ ਬਣਾਉਣ ਦੇ ਲਈ ਕਿਹਾ ਗਿਆ, ਉਹ ਬਾਰੇ ਵੀ ਜਾਣਕਾਰੀ ਜ਼ਰੂਰ ਦੱਸਿਓ।
ਜਿਹੜੀ ਇਹ ਸੜਕ ਹੈ ਸਿੰਘਪੁਰਾ ਰੋਡ, ਇਹ ਕਾਫੀ ਜ਼ਿਆਦਾ ਇਹਦੀ ਹਾਲਤ ਖਰਾਬ ਸੀਗੀ। ਇੱਥੇ ਦੇ ਜਿਹੜੇ ਵਸਨੀਕ ਸੀ, ਇਹ ਨਗਰ ਕੌਂਸਲ ਦੇ ਵਿੱਚ ਆ ਕੇ ਜਾਂ ਆਪਣੇ ਹਲਕਾ ਵਿਧਾਇਕ ਮੈਡਮ ਗਗਨ ਅਨਮੋਲ ਮਾਨ ਜੀ, ਕੈਬਨਿਟ ਵਜ਼ੀਰ ਪੰਜਾਬ ਸਰਕਾਰ ਦੇ ਕੋਲ ਜਾ ਕੇ ਬੜੀ ਇਹਨਾਂ ਨੇ ਦੇਰ ਤੋਂ ਮੰਗ ਕਰ ਰਹੇ ਸੀ ਇਹਨੂੰ ਬਣਾਉਣ ਦੀ, ਤੇ ਮੈਡਮ ਗਗਨ ਅਨਮੋਲ ਜੀ ਦੀਆਂ ਹਦਾਇਤਾਂ ਦੇ ਅਨੁਸਾਰ, ਸਾਡੇ ਕੈਬਨਿਟ ਵਜ਼ੀਰ ਨੇ ਉਹਨਾਂ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਇਸ ਸੜਕ ਲਈ ਪੱਚੀ ਲੱਖ ਦਾ ਜਿਹੜਾ ਐਸਟੀਮੇਟ ਬਣਾਇਆ, ਉਹਦਾ ਮਤਾ ਪਾਸ ਕੀਤਾ। ਫਿਰ ਵਿਭਾਗਾਂ ਤੋਂ ਐਨ ਓ ਸੀਆਂ ਵਗੈਰਾ ਲੈਂਦੇ ਆ, ਕਿਉਂਕਿ ਇਹ ਕਿਸੇ ਹੋਰ ਵਿਭਾਗ ਦੀ ਸੜਕ ਹੈ।
ਨਗਰ ਕੌਂਸਲ ਨੂੰ ਉਹਦੇ ਲਈ ਬਣਾਉਣ ਲਈ ਉਸ ਵਿਭਾਗ ਤੋਂ ਐਨ ਓ ਸੀ ਦੀ ਜ਼ਰੂਰਤ ਸੀ। ਉਹ ਅਸੀਂ ਲੈ ਕੇ ਇਹਦੇ ਲਈ ਤਕਰੀਬਨ ਸਾਨੂੰ ਪੰਜ ਛੇ ਮਹੀਨਿਆਂ ਦਾ ਸਮਾਂ ਲੱਗ ਗਿਆ ਅਤੇ ਇਹ ਸਾਰੀਆਂ ਫੋਰਮੈਲਿਟੀਆਂ ਪੂਰੀਆਂ ਕਰਦੇ ਹੁਣ ਅੱਜ ਅਸੀਂ ਇਹਦਾ ਜਿਹੜਾ ਉਦਘਾਟਨ ਕੀਤਾ। ਸਾਰੀਆਂ ਫੋਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਇਹਦਾ ਵਰਕ ਆਰਡਰ ਜਾਰੀ ਹੋ ਚੁੱਕਿਆ ਹੈਗਾ ਠੇਕੇਦਾਰ ਨੂੰ। ਅੱਜ ਮਟੀਰੀਅਲ ਇੱਥੇ ਆ ਗਿਆ ਅਤੇ ਸਾਡੇ ਸਰਦਾਰ ਜੋਧਾ ਸਿੰਘ ਜੀ ਮਾਨ, ਜਿਹੜੇ ਸਾਡੇ ਸਤਿਕਾਰਯੋਗ ਫਾਦਰ ਸਾਹਿਬ ਨੇ ਕੈਬਨਿਟ ਵਜ਼ੀਰ ਦੇ, ਉਹਨਾਂ ਵੱਲੋਂ ਇਹਦਾ ਅੱਜ ਸ਼ੁਰੂਆਤ ਕੀਤੀ ਗਈ ਹੈ ਅਤੇ ਇਹ ਜਲਦੀ ਹੀ ਇਹ ਸੜਕ ਬਣ ਕੇ, ਮੇਰਾ ਖਿਆਲ ਇਕੱਤੀ ਮਾਰਚ ਤੱਕ ਮੇਰਾ ਟੀਚਾ ਹੈ ਵੀ ਇਕੱਤੀ ਮਾਰਚ ਤੱਕ ਸੜਕ ਇਹ ਤਿਆਰ ਹੋ ਕੇ ਲੋਕਾਂ ਦੇ ਸਪੁਰਦ ਕੀਤੀ ਜਾਊਗੀ।
ਈਓ ਸਾਹਿਬ, ਇਹ ਸੜਕ ਜਿਹੜੀ ਹੈਗੀ ਆ ਪੇਵਰਾਂ ਵਾਲੀ ਬਣਨੀ ਹੈ ਕਿ ਜਿਹੜੀ ਬਜਰੀ ਵਾਲੀ, ਕਿਹੜੀ ਬਣੂਗੀ?
ਨਹੀਂ, ਇਹ ਲੁੱਕ ਲੁੱਕ ਦੀ ਸੜਕ ਬਣਨੀ ਹੈਗੀ ਹੈ, ਕਿਉਂਕਿ ਮੇਨ ਰੋਡ ਹੈ ਇਹ, ਕਾਫੀ ਇਹਦੇ 'ਤੇ ਆਵਾਜਾਈ ਹੈ, ਇਸ ਲਈ ਇੱਥੇ ਜਿਹੜੀ ਹੈਗੀ ਹੈ ਪੇਵਰ ਵਾਲੀ ਕਾਮਯਾਬ ਨਹੀਂ ਹੋਣੀ, ਲੁੱਕ ਵਾਲੀ ਸੜਕ ਬਣੂਗੀ ਇਹ। ਇਹ ਮੋਰਿੰਡਾ ਰੋਡ ਤੋਂ ਲੈ ਕੇ ਜਿੱਥੇ ਤੱਕ ਮਿਊਨਿਸਪਲ ਲਿਮਟ ਹੈ, ਅਸੀਂ ਉੱਥੇ ਤੱਕ ਇਹ ਜਿਹੜੀ ਸੜਕ ਹੈ ਇਕੱਤੀ ਮਾਰਚ ਤੱਕ ਸਾਡਾ ਟੀਚਾ ਵੀ ਇਹਨੂੰ ਅਸੀਂ ਕੰਮ ਨੂੰ ਪੂਰਾ ਕਰਦੇ ਹਾਂ।
ਆਦਰਵੀਰ ਜੀ, ਕਾਫੀ ਲੋਕਾਂ ਦੀ ਮੰਗ ਸੀ ਕਿ ਸੜਕ ਨੂੰ ਬਣਾਇਆ ਜਾਵੇ ਤੇ ਹੁਣ ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਚਾਹੁੰਦੇ ਹੋ ਸਰ?
ਮੈਂ ਤਾਂ ਜੀ ਇਹੀ ਕਹਿਣਾ ਚਾਹਾਂਗਾ ਜੀ ਆਪਣੀ ਸਰਕਾਰ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਛੋਟੀ ਭੈਣ ਮੈਡਮ ਅਨਮੋਲ ਗਗਨ ਮਾਨ ਜੀ, ਜਿਨ੍ਹਾਂ ਦੀ ਬਦੌਲਤ ਅੱਜ ਜਿਹੜੇ ਸਾਡੇ ਸਾਰੇ ਇਲਾਕਾ ਨਿਵਾਸੀ ਇਸ ਇਸ ਰੋਡ ਤੋਂ ਪਰੇਸ਼ਾਨ ਸਨ, ਸਾਡੇ ਸਾਰੇ ਸ਼ਹਿਰ ਨਿਵਾਸੀ, ਬਹੁਤ ਵੱਡਾ ਉਹਨਾਂ ਨੇ ਪੁੰਨ ਪਰਉਪਕਾਰ ਕੀਤਾ ਸਾਡੇ ਸ਼ਹਿਰ 'ਤੇ। ਮੈਂ ਤਾਂ ਜੀ ਬਸ ਇਹੀ ਕਹਿਣਾ ਚਾਹਾਂਗਾ ਕਿ ਦੋਵੇਂ ਹੱਥ ਬੰਨ੍ਹ ਕੇ ਸਾਡੇ ਮੰਤਰੀ ਸਾਹਿਬ ਦਾ, ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਦਾ, ਜਿਹੜੇ ਕਿ ਸਾਨੂੰ ਦਿਨ ਰਾਤ, ਅਸੀਂ ਰਾਤ ਨੂੰ ਵੀ ਫੋਨ ਕਰੀਏ ਸਾਡਾ ਇਹ ਚੱਕਦੇ ਆ ਔਰ ਸਾਡੀ ਹਰ ਮੁਸ਼ਕਿਲ ਸਾਡੇ ਸ਼ਹਿਰ ਦੀ ਸੁਣਦੇ ਆ। ਈਓ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨੂੰ ਪ੍ਰੋਸੀਡਿੰਗ 'ਚ ਲਿਆ ਕੇ, ਪ੍ਰੋਸੈਸ 'ਚ ਲਿਆ ਕੇ ਇਸ ਨੂੰ ਨੇਪਰੇ ਚਾੜ੍ਹਿਆ ਔਰ ਅੱਜ ਤੁਹਾਡੇ ਸਾਹਮਣੇ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ, ਸਾਡੇ ਰਾਣਾ ਹਰੀਸ਼ ਜੀ ਚੇਅਰਮੈਨ ਸਾਹਿਬ, ਇਹਨਾਂ ਨੇ ਇਹ ਸ਼ੁਰੂਆਤ ਕਰਾਈ ਹੈ। ਮੈਂ ਤਾਂ ਖੁਸ਼ਵੀਰ ਹੈਪੀ ਜੀ ਦਾ ਵੀ ਬਹੁਤ ਧੰਨਵਾਦ ਹੈ, ਜਿਹੜੇ ਕਿ ਹਰ ਵੇਲੇ ਆਪਣੇ ਲੋਕਾਂ ਦਾ ਦਰਦ ਸਮਝਦੇ ਹੋਏ ਇਸ ਜਿਹੜਾ ਕੰਮ ਇਹ ਰੁਕਿਆ ਹੋਇਆ ਸੀ ਬੜੇ ਚਿਰਾਂ ਤੋਂ, ਕਈ ਸਾਲਾਂ ਤੋਂ, ਇਸ ਮਾਨ ਸਾਹਿਬ ਦੀ ਸਰਕਾਰ ਨੇ, ਸਾਡੇ ਮੰਤਰੀ ਮੈਡਮ ਨੇ ਇਸ ਨੂੰ ਸਿਰੇ ਲਾਉਣ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਜੀ। ਮੈਂ ਤਾਂ ਫਿਰ ਇੱਕ ਵਾਰੀ ਮਾਨ ਪਰਿਵਾਰ ਦਾ ਸਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੈ ਹਿੰਦ।
ਸਾਹਿਬ, ਕਾਫੀ ਜਿਹੜੇ ਵਿਰੋਧੀ ਸੀਗੇ ਉਹ ਬਾਰ-ਬਾਰ ਕਹਿ ਰਹੇ ਸੀਗੇ ਵੀ ਆਮ ਆਦਮੀ ਪਾਰਟੀ ਜੋ ਵੀ ਦਾਅਵੇ ਕਰ ਰਹੀ ਹੈ ਸੜਕ ਨਹੀਂ ਬਣਨੀ, ਪਰ ਅੱਜ ਕੰਮ ਸ਼ੁਰੂ ਹੋ ਚੁੱਕਿਆ ਹੈ, ਕੀ ਕਹਿਣਾ ਚਾਹੁੰਦੇ ਹੋ ਵਿਰੋਧੀਆਂ ਨੂੰ?
ਦੇਖੋ ਅਰੁਣ ਜੀ, ਤੁਹਾਨੂੰ ਪਤਾ ਹੀ ਕਿ ਵਿਰੋਧੀਆਂ ਨੇ ਬੜੇ ਦਾਅਵੇ ਕੀਤੇ ਵੀ ਸੜਕ ਨਹੀਂ ਬਣਨੀ। ਮੈਂ ਤਾਂ ਨੂੰ ਇੱਕ ਗੱਲ ਪੁੱਛਣੀ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਸੜਕ ਹੈ ਜੀ, ਇਹ ਸੜਕ ਬਣੀ ਸੀ ਦੋ ਹਜ਼ਾਰ ਉੱਨੀ ਵਿੱਚ ਜੀ। ਆਪਾਂ ਸਾਰੇ ਸ਼ਹਿਰ ਦੇ ਵਸਨੀਕ ਇੱਥੇ ਖੜ੍ਹੇ ਹਾਂ ਜੀ। ਇਹ ਸੜਕ ਟੁੱਟ ਗਈ ਸੀ ਦੋ ਹਜ਼ਾਰ ਵੀਹ ਦੇ ਵਿੱਚ ਜੀ। ਮੈਨੂੰ ਨਹੀਂ ਲੱਗਦਾ ਕਿ ਸੜਕ ਨੇ ਬਾਰਾਂ ਮਹੀਨੇ ਇਹਨੇ ਕੱਟੇ ਆ ਜੀ ਇਹਨੇ। ਇਹ ਸੱਚਾਈ ਹੈ, ਸਭ ਨੂੰ ਪਤਾ ਜੀ, ਹੈ ਨਾ ਜੀ। ਤੇ ਦੂਜੀ ਗੱਲ ਹੈ ਕਿ ਸਾਡੇ ਮਤਲਬ ਕਿ ਜੇ ਕਹਿ ਲਈਏ ਵੀ ਜਿਹੜਾ ਸਾਨੂੰ ਜਿਹੜੇ ਜਿਹੜੇ ਕੰਮ ਕਰਨ ਨੂੰ ਮਿਲੇ ਆ, ਸਾਨੂੰ ਉਹ ਕੰਮ ਕਰਨ ਨੂੰ ਮਿਲੇ ਜਿਹੜੇ ਕੰਮ ਔਖੇ ਬੜੇ ਸੀ ਜੀ। ਜੇ ਆਪਾਂ ਇਹ ਸੜਕ ਦੀ ਗੱਲ ਕਰੀਏ, ਤੁਹਾਨੂੰ ਪਤਾ ਕਿ ਪੰਜ ਸਾਲ ਤੋਂ ਪਹਿਲਾਂ ਕੋਈ ਸੜਕ ਨਹੀਂ ਬਣਦੀ ਹੈਗੀ। ਉਹ ਤਾਂ ਮਾਨ ਸਾਹਿਬ ਨੇ ਐਫਰਟ ਕਰਕੇ, ਸਾਡੇ ਮੰਤਰੀ ਜੀ ਨੇ, ਅਨਮੋਲ ਗਗਨ ਮਾਨ ਜੀ ਨੇ, ਉਹਨਾਂ ਤੋਂ ਐਨਓਸੀਆਂ ਲੈ ਕੇ ਸੜਕ ਸ਼ੁਰੂ ਕਰਾਈ ਉਹਨਾਂ ਨੇ ਜੀ। ਦੂਜੀ ਸਭ ਤੋਂ ਵੱਡੀ ਗੱਲ ਜੀ ਕਿ ਸਰਕਾਰੀ ਹਸਪਤਾਲ ਤੁਸੀਂ ਦੇਖਿਆ ਸੀ ਕੀ ਸੀ ਜੀ, ਪੰਜਾਹ ਮਰੀਜ਼ ਉੱਥੇ ਆਉਂਦੇ ਨਹੀਂ ਸੀ ਉੱਥੇ ਜੀ। ਅੱਜ ਉੱਥੇ ਸਾਢੇ ਛੇ ਸੌ ਤੇ ਸੱਤ ਸੌ ਮਰੀਜ਼ ਹਸਪਤਾਲ ਦੇ ਵਿੱਚ ਆ ਰਿਹਾ ਜੀ। ਮਾਨ ਸਾਹਿਬ ਦੀ ਕਿਰਪਾ ਦੀ ਗੱਲ, ਸਾਡੇ ਮੰਤਰੀ ਜੀ ਦੀ ਕਿਰਪਾ ਦੀ ਗੱਲ, ਉੱਨੀ ਸੌ ਬਾਨਵੇਂ ਦੇ ਬਾਅਦ ਹਸਪਤਾਲ 'ਚ ਇੱਟ ਲੱਗੀ ਹੈ ਜੀ, ਉਹ ਕੰਮ ਸ਼ੁਰੂ ਚੱਲ ਰਿਹਾ, ਤੁਸੀਂ ਦੇਖਿਆ ਹੋਣਾ ਜੀ। ਤੇ ਇੱਕ ਜਿਹੜਾ ਨਦੀਪਾਲ ਰੋਡ ਦਾ ਤੁਸੀਂ ਦੇਖਿਆ ਵੀ ਕਾਫੀ ਮੁੱਦਾ ਰਹਿੰਦਾ ਸੀ, WhatsApp 'ਚ ਬੜੇ ਝਗੜੇ ਹੁੰਦੇ ਸੀ ਉਹਦੇ ਜੀ। ਦੋ ਹਜ਼ਾਰ ਸੋਲਾਂ ਤੋਂ ਬਾਅਦ ਉਹ ਸੜਕ ਸ਼ੁਰੂ ਹੋਈ ਹੈ ਜੀ ਕਿ ਸਾਡੇ ਜਿਹੜੇ ਹਿੱਸੇ ਜਿਹੜੇ ਕੰਮ ਆਏ ਆ, ਬੜੇ ਔਖੇ ਕੰਮ ਆਏ ਆ ਤੇ ਬਹੁਤ ਵਧੀਆ ਕੰਮ ਹੋ ਰਹੇ ਆ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਮਤਲਬ ਕਿ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਰੇ ਸ਼ਹਿਰ ਦੇ ਕੰਮ ਇੱਦਾਂ ਹੀ ਚੱਲਣਗੇ।
ਮਤਲਬ ਕਿਹਾ ਜਾ ਸਕਦਾ ਵੀ ਆਮ ਆਦਮੀ ਪਾਰਟੀ ਕੰਮ ਕਰਕੇ ਵਿਰੋਧੀਆਂ ਦਾ ਮੂੰਹ ਬੋਲਤੀ ਬੰਦ ਕਰਦੀ ਹੈ।
ਬਿਲਕੁਲ ਸਹੀ ਗੱਲ ਹੈ, ਤੁਹਾਡੇ ਸਾਹਮਣੇ ਤੁਹਾਡੇ ਜੀ ਹਸਪਤਾਲ ਦੀ ਹਾਲਤ ਤੁਹਾਡੇ ਸਾਹਮਣੇ ਹੈ ਕਿ ਅੱਜ ਦੇਖੋ ਸੱਤ ਸੌ ਉੱਤੇ ਪੇਸ਼ੈਂਟ ਆ ਰਹੇ ਆ ਜੀ। ਪੰਜਾਬ ਸਰਕਾਰ ਦੇ ਜਿਹੜੇ ਲੱਗ ਰਹੇ ਆ ਹਰ ਸ਼ਹਿਰ ਦੇ ਵਿੱਚ, ਹਰ ਵਾਰਡ ਦੇ ਵਿੱਚ, ਲੋਕਾਂ ਦੀਆਂ ਘਰ ਆ ਕੇ ਲੋਕਾਂ ਦੀਆਂ ਸਮੱਸਿਆ ਉਹ ਸੁਣੀਆਂ ਜਾ ਰਹੀਆਂ ਨੇ। ਜਿਹੜੇ ਵਾਸਤੇ ਲੋਕਾਂ ਨੂੰ ਦਫ਼ਤਰਾਂ 'ਚ ਚੱਕਰ ਮਾਰਨੇ, ਹਫ਼ਤੇ ਦਸ ਦਸ ਪੰਦਰਾਂ ਦਿਨ ਗੇੜੇ ਮਾਰਨੇ, ਹੁਣ ਉਹਨਾਂ ਲੋਕਾਂ ਦੇ ਜਿਹੜੇ ਉਹ ਕੰਮ ਹੈ ਉਹ ਹੋ ਰਹੇ ਆ ਜੀ। ਚਾਹੇ ਆਪਾਂ ਬਿਜਲੀ ਬਿੱਲ ਦੀ ਗੱਲ ਕਰ ਲਈਏ ਜੀ, ਮਤਲਬ ਕਿ ਮੇਰੇ ਪਾ ਟਾਈਮ ਬੜਾ ਥੋੜ੍ਹਾ ਜਿਹਾ, ਇੱਕ ਘੰਟਾ ਵੀ ਬੋਲਾਂਗਾ ਤਾਂ ਬਹੁਤ ਸਰਕਾਰ ਦੀ ਜਿਹੜੀ ਸੁਵਿਧਾਵਾਂ ਸਰਕਾਰ ਲੋਕਾਂ ਨੂੰ ਦੇ ਰਹੀ ਹੈ ਤੇ ਲੋਕੀ ਬੜੇ ਖੁਸ਼ ਨੇ ਜੀ।
Thank you happy ਜੀ। ਔਕੜ ਕਾਫੀ ਵੱਡੀ ਸੀਗੀ ਤੇ ਕਿਹਾ ਜਾ ਸਕਦਾ ਅੱਜ ਤੁਸੀਂ ਤੁਹਾਡੇ ਸਿਰ ਸਿਹਰਾ ਬੰਨ ਹੋਣਾ ਕਿਉਂਕਿ ਵਾਰਡ ਤੁਹਾਡਾ ਹੈ, ਕੀ ਕਹਿਣਾ ਚਾਹੁੰਦੇ ਹੋ ਸਰ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ, ਮੰਤਰੀ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਔਰ ਮੇਰੀ ਟੀਮ ਦਾ, ਸਾਰੀ ਟੀਮ ਖੜ੍ਹੀ ਹੈ ਜੀ, ਵੱਡੇ ਵੀਰ ਜੀ ਸਾਰੇ ਮੇਰੇ ਨਾਲ, ਚੇਅਰਮੈਨ ਸਾਹਿਬ, ਐਸ ਐਚ ਓ ਸਾਹਿਬ, ਈ ਓ ਸਾਹਿਬ, ਖਾਸ ਕਰਕੇ ਸਾਰੀ ਮੇਰੀ ਟੀਮ ਖੜ੍ਹੀ, ਅਸ਼ਵਨੀ ਵੀਰ ਜੀ, ਨੰਦੀਪਾਲ ਜੀ, ਸਮੁੱਚੀ ਆਮ ਆਦਮੀ ਪਾਰਟੀ ਕੁਰਾਲੀ ਟੀਮ ਅਨਮੋਲ ਗਗਨ ਮਾਨ ਦਾ ਮੈਂ ਸਾਰੀ ਦਾ ਧੰਨਵਾਦ ਕਰਦਾ। ਇੱਕ ਬਹੁਤ ਬੜੀ ਔਕੜ ਸੀ ਪਬਲਿਕ ਨੂੰ, ਸਾਨੂੰ ਸਭ ਨੂੰ ਪਤਾ ਹੈ ਜੀ, ਹੈ ਨਾ ਜੀ। ਨਾਲੇ ਮੈਂ ਵਿਰੋਧੀਆਂ ਦਾ ਵੀ ਧੰਨਵਾਦ ਕਰਦਾ ਏ, ਜਿੰਨਾ ਉਹ ਵਿਰੋਧ ਕਰਦੇ ਆ ਉਨੀ ਮੈਨੂੰ ਤਾਕਤ ਮਿਲਦੀ ਆ ਪਬਲਿਕ ਦੇ ਕੰਮ ਕਰਾਉਣ ਲਈ। ਮੈਂ ਉਹਨਾਂ ਨੂੰ ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਮੇਰਾ ਵੱਧ ਤੋਂ ਵੱਧ ਜਿਹੜੇ ਉਹ ਸ਼ਰਾਰਤੀ ਅਨਸਰ ਹੈ, ਲੋਕਾਂ 'ਚ ਗਲਤ ਮੈਸੇਜ ਪਹੁੰਚਾਉਂਦੇ ਆ ਜੀ, ਇਹ ਉਹ ਉਰੇ ਚੇਅਰਮੈਨ ਵੀ ਰਹਿ ਰਹੇ ਹੈ ਨਾ ਜੀ, ਸਰਕਾਰਾਂ 'ਚ ਵੀ ਰਹਿ ਲਏ ਉਹ, ਪਰ ਉਹ ਇਹ ਜਦ ਕਿ ਮਨੀਸ਼ ਤਿਵਾੜੀ ਐਮ ਪੀ ਦਾ ਕੰਮ ਸੀ, ਪੰਜ ਸਾਲ ਉਹ ਪਬਲਿਕ ਦੇ ਵਿੱਚ ਨਹੀਂ ਆਇਆ, ਜਿਹੜਾ ਕੰਮ ਮੈਡਮ ਅਨਮੋਲ ਗਗਨ ਮਾਨ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਕਰਵਾਤਾ ਹੈ ਨਾ ਜੀ। ਤਿੰਨ ਸਾਲ ਤੋਂ ਪ੍ਰਧਾਨ ਜੀ ਇਹ ਚੀਜ਼ ਦੇ ਚੌਵੀ ਲੱਖ ਰੁਪਇਆ ਫੰਡ ਉਹ ਦੱਬੀ ਬੈਠੇ ਸੀ, ਜਿਹੜਾ ਉਹਨਾਂ ਨੇ ਤਿੰਨ ਸਾਲ ਤੋਂ ਰੋਕ ਕੇ ਰੱਖਿਆ ਵਾ ਤਾਂ ਹੈ ਨਾ ਜੀ। ਆਹ ਛੱਬੀ ਲੱਖ ਆ ਤੁਸੀਂ ਪੇਪਰ ਬਲੋਕ 'ਤੇ ਖੜ੍ਹੇ ਹੋ, ਇਹ ਬਰਮਾ 'ਤੇ ਉਹਨਾਂ ਨੇ ਲਾਤਾ ਛੱਬੀ ਲੱਖ। ਮੈਂ ਉਹਨਾਂ ਨੂੰ ਸੜਕ ਦੀ ਰਿਕੁਐਸਟ ਕਰੀ ਵਾਰ-ਵਾਰ, ਪਰ ਉਹਨਾਂ ਨੇ ਲੋਕਾਂ ਦੀ ਸਹੂਲਤ ਨੂੰ ਨਹੀਂ ਸਮਝਿਆ। ਉਹਨਾਂ ਨੇ ਕੁਛ ਕੁ ਉਹਨਾਂ ਦੇ ਇੱਥੇ ਜੋ ਵੀ ਉਹਨਾਂ ਦੇ ਸ਼ੁਭਚਿੰਤਕ ਰਹਿੰਦੇ ਨੇ, ਉਹਨਾਂ ਨੂੰ ਸਹੂਲਤ ਦੇਣ ਲਈ ਖੱਬੇ ਸੱਜੇ ਇਹ ਬਰਮ ਜ਼ਰੂਰ ਬਣਵਾਤੇ, ਪਰ ਲੋਕਾਂ ਦੀ ਜਿਹੜੀ ਮੇਨ ਸਮੱਸਿਆ ਸੀ ਉਹਦਾ ਹੱਲ ਨਹੀਂ ਕਰਾਇਆ। ਜਿਹੜੇ ਦੋ ਦੋ ਤਿੰਨ ਤਿੰਨ ਫੁੱਟ ਟੋਏ ਬਣੇ ਆ, ਸ਼ਾਇਦ ਇਹ ਅੱਜ ਨਾ ਬਣਦੇ ਜੇ ਦੋ ਜਾਂ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਮੈਂ ਇਹ ਰੋਡ ਦੇ ਚੌਵੀ ਲੱਖ ਪਾਸ ਕਰਵਾਏ ਸੀ, ਇਹ ਬਣਵਾ ਦਿੰਦੇ ਤਾਂ ਅੱਜ ਇਹ ਇਹਦੀ ਦਿੱਕਤ ਨਾ ਆਉਂਦੀ, ਐਡੀ ਬੜੀ ਸਮੱਸਿਆ ਨਹੀਂ ਬਣਦੀ। ਵੀ ਉਹਨਾਂ ਨੂੰ ਝੂਠ ਬਿਆਨਬਾਜ਼ੀ ਕਰਕੇ ਪ੍ਰੈਸ ਕਾਨਫਰੰਸਾਂ ਕਰਨੀਆਂ ਪੈਂਦੀਆਂ, ਪਬਲਿਕ ਨੂੰ ਸਪਸ਼ਟੀਕਰਨ ਦੇਣਾ ਪੈਣਾ ਦੇਣਾ ਪੈਂਦਾ ਉਹਨਾਂ ਨੂੰ ਅੱਜ ਜਿੱਦਾਂ ਦੇ ਉਹ ਦੇ ਰਹੇ ਆ ਜੀ, ਹੈ ਨਾ ਜੀ। ਤਾਂ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਪਬਲਿਕ ਨੂੰ ਵੀ ਕਰਦਾ, ਇਹ ਮਾਨ ਸਰਕਾਰ ਦਾ ਤੁਸੀਂ ਸਾਥ ਦਿਓ, ਹਰ ਟਾਈਮ ਤੁਹਾਡੇ ਨਾਲ ਹੈ। ਔਰ ਇੰਨੇ ਕੰਮ ਹੋ ਰਹੇ ਆ, ਇਕੱਲਾ ਇਹ ਕੰਮ ਨਹੀਂ ਹੋ ਰਿਹਾ, ਅੱਠ ਨੌ ਕੰਮ ਮੇਰੇ ਅੱਜ ਹੋਰ ਸ਼ੁਰੂ ਹੋਏ ਜੀ ਵਾਰਡ ਦੇ ਵਿੱਚ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮਾਨ ਸਾਹਿਬ ਦਾ, ਸਰਕਾਰ ਦਾ, ਸਭ ਦਾ ਜੀ।
ਤੁਸੀਂ ਜਿਸ ਤਰ੍ਹਾਂ ਹੈਪੀ ਜੀ ਪਿਛਲੀ ਵਾਰਾਂ ਥੋੜਾ ਟਾਈਮ ਪਹਿਲਾਂ ਇੱਥੇ ਜਿਹੜੀ ਹੈਗੀ ਹੈ ਤੁਹਾਡੀ ਟੀਮ ਨੇ ਸੜਕ ਬਣਾਉਣ ਵਾਸਤੇ ਜਿਸ ਤਰ੍ਹਾਂ ਚੱਲਦਾ ਸੀ, ਲੋਕਾਂ ਦੀ ਸੁਵਿਧਾ ਵਾਸਤੇ, ਮੋਟਰੇਬਲ ਕਰਨ ਵਾਸਤੇ ਥੋੜ੍ਹੀ ਜਿਹੀ ਮਿੱਟੀ ਪਾਈ ਸੀਗੀ ਜਾਂ ਗ੍ਰੈਵਲ ਪਾਇਆ ਸੀ ਚੱਲਦੀ ਕਰਨ ਤੋਂ ਬਾਅਦ, ਤੇ ਉਸ ਤੋਂ ਮਗਰੋਂ ਮੀਂਹ ਪੈ ਗਏ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਵਿਰੋਧੀ ਧਿਰ, ਜਿਸ ਤਰ੍ਹਾਂ ਤੁਸੀਂ ਦੱਸਦੇ ਆ, ਤੁਹਾਡੀ ਖਿੱਲੀ ਉਡਾ ਰਹੇ ਸੀ ਵੀ ਸੜਕ ਇਸ ਤਰ੍ਹਾਂ ਸੀਗੀ, ਸੜਕ ਇਹ ਨਹੀਂ ਹੈ, ਸੜਕ ਇੱਥੇ ਤੱਕ ਸੀਮਿਤ ਰਹਿ ਗਿਆ, ਕਦੇ ਧੂੜ ਵਗਦੀ ਹੈ, ਕਦੇ ਕੁਛ ਵਗਦਾ, ਤੇ ਤੁਸੀਂ ਅੱਜ ਜਿਹੜਾ ਉਹ ਸੱਚ ਕਰਤਾ, ਤੁਸੀਂ ਇਹਨੂੰ ਕਿਹੋ ਜਿਹਾ ਮਹਿਸੂਸ ਕਰਦੇ, ਕੀ ਕਹਿਣਾ ਚਾਹੁੰਦੇ ਆ?
ਹਾਂਜੀ। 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 ਬਹੁਤ ਖੁਸ਼ੀ ਹੈ ਜੀ ਮੈਨੂੰ, ਕਿਉਂਕਿ ਪਬਲਿਕ ਦੀ ਸਮੱਸਿਆ, ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਦੁਆਰ ਹੈ, ਲੋਕਾਂ ਤੋਂ ਚੁਣੀ ਹੋਈ ਸਰਕਾਰ ਹੈ, ਲੋਕਾਂ ਦੇ ਕੰਮ ਕਰਨ ਲਈ ਅਸੀਂ ਬਣੇ ਆ ਜੀ। ਠੀਕ ਹੈ ਜੀ, ਲੋਕਾਂ ਨੇ ਕੰਮ ਕਰਨ ਨੂੰ ਹੀ ਬਣਾਇਆ, ਕਿਉਂਕਿ ਪੰਜ ਸਾਲ ਸੱਤਰ ਸਾਲ ਤੁਸੀਂ ਪਹਿਲਾਂ ਸੰਤੋਖ ਭੋਗਿਆ ਹੀ ਹੈ ਜੀ ਸਾਰਿਆਂ ਨੇ, ਹੈ ਨਾ ਜੀ। ਉਹ ਇੰਨੀਆਂ ਇੰਨਾ ਕੁਛ ਛੱਡ ਕੇ ਗਏ ਉਹ ਪੰਜਾਬ ਵਾਸੀਆਂ ਨੂੰ, ਹੈ ਨਾ ਜੀ। ਹੁਣ ਅਸੀਂ ਉਹਨੂੰ ਹੌਲੀ ਹੌਲੀ ਡਿਵੈਲਪਮੈਂਟ, ਮਾਨ ਸਾਹਿਬ ਹਰ ਟਾਈਮ ਚੌਵੀ ਘੰਟੇ ਇਹਨਾਂ ਦਾ ਹੱਥ ਹੈ ਮੇਰੇ ਸਿਰ 'ਤੇ, ਹਰ ਟਾਈਮ ਇਹ ਸਾਡੀ ਟੀਮ ਦੇ ਨਾਲ ਰਹਿੰਦੇ, ਇੱਕ ਫੋਨ 'ਤੇ ਰਾਤ ਨੂੰ ਦੋ ਦੋ ਵਜੇ ਵੀ ਸਾਡੇ ਕਹਿਣ 'ਤੇ ਇਹ ਇੱਥੇ ਪਹੁੰਚਦੇ ਆ ਜੀ। ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ।
ਕੀ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀਗੇ, ਜਿਹੜੇ ਮੋਟਿਵਾਂ ਨੂੰ ਲੈ ਕੇ, ਕਿਆ ਤੁਹਾਨੂੰ ਪ੍ਰਾਊਡ ਫੀਲ ਹੋ ਰਿਹਾ ਜਾਂ ਨਹੀਂ ਫੀਲ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਦੋ ਸੌ ਵੀਹ ਪਰਸੈਂਟ ਸਾਨੂੰ ਪ੍ਰਾਊਡ ਫੀਲ ਹੋ ਰਿਹਾ ਜੀ। ਜੋ ਅਸੀਂ ਸੋਚ ਲੈ ਕੇ ਚੱਲੇ ਤੇ ਜੀ, ਉਹ ਤੋਂ ਕਿਤੇ ਵੱਧ ਕੇ ਇਹਨਾਂ ਦੀ ਸੋਚ ਹੈ ਮਾਨ ਸਾਹਿਬ ਦੀ, ਇਹਨਾਂ ਦੀ ਫੈਮਿਲੀ ਦੀ ਪੂਰੀ ਦੀ। ਇਹ ਪੂਰੇ ਹਲਕੇ ਲਈ ਦਿਨ ਰਾਤ ਸਮਰਪਿਤ ਹੈ। ਬਾਕੀ ਵਿਰੋਧੀਆਂ ਦਾ ਕੰਮ ਹੁੰਦਾ ਬੋਲਣਾ ਜੀ, ਹੈ ਨਾ ਜੀ, ਭੰਡੀ ਕਰਨੀ ਕਰਨ ਦਿਓ ਜੀ, ਉਹਨਾਂ ਦਾ ਵੀ ਕੰਮ ਹੈ। ਜੋ ਭੰਡੀ ਨਹੀਂ ਕਰੂੰਗੇ, ਵਿਰੋਧ ਨਹੀਂ ਕਰੂੰਗੇ ਜੀ, ਅਸੀਂ ਕੰਮ ਵੀ ਨਹੀਂ ਕਰ ਪਾਉਂਗੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹ ਮੈਨੂੰ ਹਰ ਗਲੀ ਸਮੱਸਿਆ ਦੱਸਦੇ ਰਹਿੰਦੇ ਆ ਅਤੇ ਮੈਂ ਉਹ ਕੰਮ ਕਰਾਉਂਦਾ ਰਹਿੰਦਾ। ਕਈ ਮੇਰੀ ਨੌਲੇਜ 'ਚ ਵੀ ਨਹੀਂ, ਕਿਉਂਕਿ ਵਾਰਡ ਐਡਾ ਵੱਡਾ ਹੈ।
ਕੀ ਕਹਿਣਾ ਚਾਹੁੰਦੇ ਹੋ? ਕਾਫੀ ਦੇਰ ਤੋਂ ਔਕੜ ਸੀਗੀ ਤੇ ਸੜਕ ਦਾ ਕੰਮ ਅੱਜ ਸ਼ੁਰੂ ਹੋਇਆ ਜੀ।
ਪਹਿਲਾਂ ਤਾਂ ਮੈਂ ਤੁਹਾਡੀ ਪ੍ਰੈਸ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਰੂਬਰੂ ਹੋਣ ਦਾ ਸਾਨੂੰ ਜਨਤਾ ਦੇ ਸਾਹਮਣੇ ਮੌਕਾ ਦਿੱਤਾ। ਅੱਜ ਜਿਹੜਾ ਦਿਨ ਹੈ, ਉਹ ਬੜਾ ਖੁਸ਼ੀਆਂ ਦਾ ਦਿਨ ਹੈ। ਇਹ ਸਾਡੇ ਪਿਤਾ ਜੀ, ਸਾਡੇ ਕੈਬਨਿਟ ਮਿਨਿਸਟਰ ਅਨਮੋਲ ਗਗਨ ਜੀ ਦੇ ਪਿਤਾ ਜੀ ਨਹੀਂ, ਇਹ ਸਾਰੇ ਸਾਡੇ ਸਾਰਿਆਂ ਦੇ ਇਹ ਭੀਸ਼ਮ ਪਿਤਾਮਾ ਨੇ ਸਾਡੇ ਲਈ, ਜਿਹੜੇ ਕਿ ਰਾਤ ਦਿਨ ਕੰਮ ਕਰਦੇ ਆ ਔਰ ਹਰ ਥਾਂ ਜਿਹੜਾ ਵੀ ਕੋਈ ਬੁਲਾਵੇ ਉੱਥੇ ਪਹੁੰਚ ਜਾਂਦੇ ਆ। ਅਸੀਂ ਦਿਲੋਂ ਸਤਿਕਾਰ ਕਰਦੇ ਇਹਨਾਂ ਦਾ ਬਹੁਤ ਜ਼ਿਆਦਾ ਕਿ ਇਹਨਾਂ ਨੇ ਵਿਰੋਧੀਆਂ ਦੇ ਜਿਹੜੇ ਖਿੱਲਾਂ ਉਡਾਉਂਦੇ ਸੀਗੇ, ਖਿੱਲੀ ਨਹੀਂ ਉਹ ਖਿੱਲਾਂ ਉਡਾਉਂਦੇ ਸੀ, ਉਹਨਾਂ ਦੇ ਮੂੰਹ ਬੰਦ ਕਰਾਤੇ ਇਹ ਸੜਕ ਦਾ ਅੱਜ ਉਦਘਾਟਨ ਕਰਕੇ। ਅਸੀਂ ਬਹੁਤ ਬਹੁਤ ਧੰਨਵਾਦ ਆ ਇਹਨਾਂ ਦੇ ਔਰ ਆਉਣ ਵਾਲੇ ਟਾਈਮ 'ਚ ਵੀ ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ ਕਿ ਇਸ ਉਮਰ ਦੇ ਵਿੱਚ ਇੰਨੀ ਸੇਵਾ ਕਰਨੀ ਬਹੁਤ ਮਾਇਨੇ ਰਖਾਂਦੀ ਹੈ। ਇਸ ਕਰਕੇ ਮੈਂ ਇਹਨਾਂ ਦਾ ਦਿਲੋਂ ਸਤਿਕਾਰ ਕਰਦੀ ਹਾਂ, ਧੰਨਵਾਦ ਕਰਦੀ ਹਾਂ ਔਰ ਸਾਰੇ ਜਣੇ ਬੜੇ ਖੁਸ਼ ਹੋ ਗਏ ਆ। ਸਾਡੀ ਪਾਰਟੀ ਦੀ ਸਾਰੀ ਟੀਮ ਬੜੀ ਖੁਸ਼ ਹੈ ਕਿ ਅੱਜ ਸਾਨੂੰ ਮੌਕਾ ਦਿੱਤਾ ਵਿਰੋਧੀਆਂ ਦੇ ਮੂੰਹ ਬੰਦ ਕਰਨ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।